तो वो जो हंसते थे वो ही मेरे को बोलते, यार हमारे को भी मक्की दो। ਬੋਲੇ ਨਾ ਇਹਦਾ ਬੰਦਰਾਂ ਖਾਈ ਜਾਣੀ ਇਹਦੀਆਂ ਮੱਕੀ। ਜ਼ਮੀਨ ਨਹੀਂ ਆਪਣੀ ਵੇਚਣੀ, ਭਾਵੇਂ ਕੁਛ ਵੀ ਹੋ ਜਾਏ, ਕਿੰਨੀ ਵੀ ਮੁਸੀਬਤ ਆ ਜਾਏ, ਲੇਕਿਨ ਆਪਣਾ ਜ਼ਮੀਨ ਨਹੀਂ ਵੇਚਣੀ।
ਅੱਛਾ ਜੀ।
ਇਹ ਬਜ਼ੁਰਗਾਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਤਿਆਰ ਕੀਤੀ ਹੈ। ਇੱਥੇ ਆਜ਼ਾਦ ਨੰਬਰ ਦੋ ਸੰਜੇ ਉੱਪਰ ਕਿਸੇ ਨੇ ਕਮਾਂਡ ਨਹੀਂ ਕਰਨੀ, ਕੁਛ ਨਹੀਂ, ਆਜ਼ਾਦ ਹੋ ਕੇ ਅਸੀਂ ਕਮਾਣਾ।
ਹੂੰ ਹੂੰ
आप सत्रह से पहले इस जगह को देखते तो आपने बोलना था वो जगह नहीं है ये।
ਹਾਂ ਬਿਲਕੁਲ
ਪੰਜਾਬ 'ਚ ਦੇਖੋ ਪਾਣੀ ਦਾ ਮਤਲਬ ਕਿ ਨੀਚੇ ਜਾ ਰਿਹਾ, ਮਤਲਬ ਕਿ ਲੈਵਲ ਕਿ ਨਹੀਂ, ਤੇ ਬੋਲਦੇ ਸਫੇਦੇ ਦੀ ਵਜ੍ਹਾ ਨਾਲ ਜ਼ਿਆਦਾ, ਕਿਉਂਕਿ ਪਾਣੀ ਬਹੁਤ ਲੈਂਦਾ ਏ।
ਜੀ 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 ਜਾ ਰਿਹਾ ਬਿਲਕੁਲ। ਬਸ ਬਸ।
ਨਹੀਂ,
ਕਰੋਨਾ 'ਚ ਲੋਕ ਜਿੱਦਾਂ ਬਹੁਤ ਪਰੇਸ਼ਾਨ ਸੀਗੇ ਤਾਂ ਤੁਹਾਡੇ ਕੋਲ ਸਬਜ਼ੀਆਂ ਲੈਣ ਆਉਂਦੇ ਹੁੰਦੇ ਸੀ ਇੱਥੇ, ਤੇ ਤੁਸੀਂ ਮਤਲਬ ਫ੍ਰੀ ਵਿੱਚ ਸਬਜ਼ੀਆਂ ਦਿੱਤੀਆਂ ਕਿ ਲੋਕਾਂ ਦਾ ਚਲੋ ਭਲਾ ਹੋ ਸਕੇ।
ਹਾਂਜੀ ਹਾਂਜੀ, ਆਉਂਦੇ ਹੈ ਸਰ। मेरे को गांव वाले हंसने लगे, बोला यार फौजी आदमी पेंशन आते हैं तो वहाँ गाड़ियाँ खरीदते हैं, आपने गधा खरीदा।
ਅੱਛਾ ਜੀ। ਅੱਜ ਸਰ ਉਹਨਾਂ ਨੇ ਰੋਟੀ ਖਿਲਾਈ ਹੈ, ਮੈਨੂੰ ਲੱਗਦਾ ਉਹ 'ਚ ਦੇਸੀ ਘੇ ਗਾਂ ਦਾ ਹੀ ਸੀਗਾ, ਹਨਾ?
ਦੇਸੀ ਘੀ ਆਪਣਾ ਘਰ ਦਾ, ਹਾਂ
ਤੇ ਮੈਂ ਕਿਹਾ ਇੱਕ ਡਿਫਰੈਂਟ ਲੈਵਲ ਦਾ ਟੇਸਟ ਸੀਗਾ ਉਹ।
ਹਾਂਜੀ। ਇਹ ਅੱਜ ਜਿਹੜਾ ਜੰਗਲ 'ਚ ਮੰਗਲ ਹੋਇਆ ਨਾ, ਇਹ ਐਗਰੀਕਲਚਰ ਮਿਨਿਸਟਰ ਚੰਦਰ ਕੁਮਾਰ, ਪ੍ਰੋਫੈਸਰ ਚੰਦਰ ਕੁਮਾਰ ਹੈ, ਉਹਨਾਂ ਦੀ ਵਜ੍ਹਾ ਨਾਲ ਹੋਇਆ, ਜਿਨ੍ਹਾਂ ਵਿਚਾਰਿਆਂ ਮੇਰੇ ਉੱਪਰ ਇਤਨੀ ਦਇਆ ਕੀਤੀ, ਨਹੀਂ ਤਾਂ ਸਾਂਝੋ ਗਰੀਬਾਂ ਕੌਣ ਇੱਥੋਂ ਦਿਖਦਾ। ਔਰ ਇਤਨੀ ਬੜੀ ਫੈਂਸਿੰਗ ਲਗਾਈ, ਮੈਂ ਕਦੀ ਭੁੱਲ ਹੀ ਨਹੀਂ ਸਕਦਾ। ਔਰ ਇਹ ਜਿਹੜੀ ਹੈ ਮਤਲਬ ਕਿ ਅੱਜ ਇਹ ਜੰਗਲ 'ਚ ਮੰਗਲ ਜੀ ਹੋ ਰਿਹਾ ਤਾਂ ਇਹ ਫੈਂਸਿੰਗ ਦੀ ਵਜ੍ਹਾ ਨਾਲ ਹੋ ਰਿਹਾ, ਨਹੀਂ ਤਾਂ ਆਹ ਦਿਨੇ ਤਾਂ ਚਲੋ ਮਤਲਬ ਕਿ ਨਹੀਂ, ਰਾਤ ਨੂੰ ਤਾਂ ਜੰਗਲੀ ਜਾਨਵਰ ਇਤਨੇ ਆਉਂਦੇ ਕੋਈ ਹਿਸਾਬ ਨਹੀਂ, ਲੇਕਿਨ ਜਦੋਂ ਦੀ ਫੈਂਸਿੰਗ ਲਗਾਈ ਹੈ ਤਾਂ ਆਹ ਰਾਤ ਨੂੰ ਵੀ ਸੋ ਰਹੇ, ਰਾਤ ਨੂੰ ਕੋਈ ਜਾਨਵਰ ਨਹੀਂ ਅੰਦਰ ਆਉਂਦਾ। ਜੇ ਆਉਂਦੀਆਂ ਤਾਂ ਸੈਲਾਂ ਸੂਲਾਂ ਜ਼ਰੂਰ ਆਉਂਦੀਆਂ, ਬਾਕੀ ਕੋਈ ਜਾਨਵਰ ਨਹੀਂ ਆਉਂਦਾ। ਉਹ ਵੀ ਨੀਚੇ ਤੇ ਖੱਡੇ ਕਰਕੇ ਆਉਂਦੀਆਂ। ਹੁਣ ਆਹ ਸਾਰੇ ਪੱਥਰ ਲਗਾਈ ਤੇ ਆ ਬਿਲਕੁਲ ਹੁਣ ਠੀਕ ਹੋਈ ਆ, ਕੋਈ ਜਾਨਵਰ ਅੰਦਰ ਨਹੀਂ ਆ ਰਿਹਾ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਲਾਸਟ ਵਲੌਗ ਵਿੱਚ ਮੈਂ ਤੁਹਾਨੂੰ ਦਿਖਾਇਆ ਸੀ ਕਿ ਕਿਵੇਂ ਆਰਮੀ ਵਿੱਚੋਂ ਰਿਟਾਇਰਡ ਇੱਕ ਆਫੀਸਰ ਨੇ ਆਪਣੀ ਤਿੰਨ ਸੌ ਕਨਾਲ ਜਗ੍ਹਾ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਘਣੇ ਜੰਗਲਾਂ ਵਿੱਚ ਪੈਂਦੀ ਹੈ, ਉਸ ਨੂੰ ਜੰਗਲੀ ਜਾਨਵਰਾਂ ਤੋਂ ਬਚਾਇਆ ਤੇ ਉੱਥੇ ਖੇਤੀ ਕਰਨੀ ਸ਼ੁਰੂ ਕੀਤੀ। ਅੱਜ ਦੇ ਇਸ ਵਲੌਗ ਵਿੱਚ ਅਸੀਂ ਜਾਣਾਂਗੇ ਕਿ ਇਸ ਜਗ੍ਹਾ ਨੂੰ ਖੇਤੀ ਲਾਇਕ ਬਣਾਉਣ ਲਈ ਇਸ ਫੌਜੀ ਅਫਸਰ ਨੂੰ ਕਿਹਨਾਂ-ਕਿਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਇਸ ਤੋਂ ਇਲਾਵਾ ਅੱਜ ਦਾ ਇਹ ਵਲੌਗ ਉਹਨਾਂ ਲਈ ਵੀ ਖਾਸ ਹੈ ਜੋ ਆਪਣੇ ਪੰਜਾਬ ਦੀਆਂ ਜ਼ਮੀਨਾਂ ਨੂੰ ਛੱਡ ਕੇ ਜਾਂ ਆਪਣੇ ਪੰਜਾਬ ਦੀਆਂ ਜ਼ਮੀਨਾਂ ਨੂੰ ਵੇਚ ਕੇ ਜਾਂ ਕਰਜ਼ੇ ਚੁੱਕ ਕੇ ਬਾਹਰਲੇ ਦੇਸ਼ਾਂ ਵਿੱਚ ਰੋਜ਼ਗਾਰ ਦੀ ਭਾਲ ਲਈ ਜਾ ਰਹੇ ਹਨ। ਤੇ ਚਲੋ ਸਾਡੇ ਨਾਲ ਬਣੇ ਰਹੋ ਇਸ ਵਲੌਗ ਦੇ ਐਂਡ ਤੱਕ।
ਹਜ਼ਾਰ ਮੀਟਰ ਤੱਕ ਥਾ।
ਆ ਜਾਓ ਭਾਜੀ, ਦੇਖੋ ਤੁਸੀਂ ਦੇਖਿਆ ਅੰਕਲ ਜੀ ਹੁਣਾਂ ਦੀ ਚੁਸਤੀ ਫੁਰਤੀ ਕਿੰਨੀ ਆ। ਭਾਜੀ, ਅੰਕਲ ਜੀ ਤੁਹਾਡੀ ਉਮਰ ਕਿੰਨੀ ਆ?
ਮੇਰੀ ਹੈ ਪੈਂਹਠ।
ਲਓ ਜੀ ਦੇਖ ਲਓ, ਮੈਨੂੰ ਦੱਸਦੇ ਹੀ ਭਰਾ ਜੀ ਹੁਣੀ,
मैं हाँ जी,
ਜਿਨ੍ਹਾਂ ਦੇ ਕਰਕੇ ਮੈਂ ਇੱਥੇ ਆਇਆ, ਇਹਨਾਂ ਦੇ ਬੇਟੇ ਆ, ਤੇ ਉਹ ਮੈਨੂੰ ਦੱਸ ਰਹੇ ਸੀਗੇ ਕਿ ਸਾਨੂੰ ਸਾਡੇ ਫਾਦਰ ਸਾਹਿਬ ਕਹਿੰਦੇ ਆ ਵੀ ਲਾਓ ਮੇਰੇ ਨਾਲ ਚਾਰ ਪੰਜ ਕਿਲੋਮੀਟਰ ਦੀ ਰੇਸ ਤੇ ਫਿਰ ਤੁਹਾਨੂੰ ਪਤਾ ਲੱਗੇਗਾ।
<laughs>
ਕਹਿੰਦੇ ਹਜੇ ਵੀ ਉਹ ਚਾਰ ਪੰਜ ਕਿਲੋਮੀਟਰ ਦੀ ਰੇਸ ਲਾਉਣ ਦੇ ਇੱਛੁਕ ਆ, ਦੌੜੋ ਮੈਨੇ ਕਹਿੰਦੇ। ਤੇ ਉੱਦਾਂ ਅੰਕਲ ਜੀ ਤੁਹਾਡੀ ਤੁਸੀਂ ਕਿਸ ਸਰਵਿਸ ਵਿੱਚ ਸੀਗੇ ਇਹ ਦੱਸੋ ਪਹਿਲਾਂ।
मैं आर्मी था सर, पं, पहले पंजाब रेजिमेंट में था।
ਅੱਛਾ ਜੀ,
सतारह साल मैंने पंजाब रेजिमेंट में की, उसके बाद मैं डी एस सी में चला गया था। अभी मेरे को दो पेंशनें मिलती हैं।
ਠੀਕ ਹੈ ਜੀ, ਠੀਕ ਹੈ। ਚਲੋ ਸਾਡੀ ਕਿਸਮਤ ਚੰਗੀ ਜੀ, ਤੁਹਾਡੇ ਜਿਹੜੇ ਸੁਪੁੱਤਰ ਆ ਉਹਨਾਂ ਨੇ ਮੈਸੇਜ ਕੀਤਾ ਮੇਰੇ ਚੈਨਲ ਤੇ ਕਿਸੇ ਵੀਡੀਓ ਤੇ, ਤੇ ਤੁਹਾਨੂੰ ਅਸੀਂ ਮਿਲੇ।
<laughs> हाँ जी, ये बॉडी है सर, नेचुरली पानी है, इधर से भरते थे हम। हाँ जी, ये इधर से देखो सर पानी ना।
ਅੱਛਾ ਜੀ,
हाँ जी, ये नेचुरली पानी है सर, और ये मतलब कि इसी लेवल पे रहता है, जितना मर्जी पानी निकाल लो आप।
ਹੂੰ,
हाँ जी, जितनी मर्जी गर्मी होगी सर, इतना पानी ही रहेगा, इससे नीचे नहीं आप इस पानी को कर सकते आप।
ਅੱਛਾ ਜੀ, ਕਿਆ ਬਾਤ ਹੈ।
हाँ जी जी नेचुरल।
ਇਹ ਮਤਲਬ ਇੱਕ ਸੋਰਸ ਆਫ ਵਾਟਰ ਆ, ਇੱਥੋਂ ਸੋਰਸ ਸ਼ੁਰੂਆਤ ਇੱਥੋਂ ਹੋ ਰਹੀ ਹੈ ਇਹਦੀ, ਪਹਾੜਾਂ ਚੋਂ ਰਿਸ ਰਿਸ ਕੇ ਇੱਥੇ ਆ ਰਿਹਾ।
हाँ हाँ जी हाँ जी हाँ जी हाँ जी। ये सर जब मैं नाइन्टी सेवन में पेंशन आया था, उसके बाद सर मैंने जब फौज में मतलब कि पेंशन आया तो मैंने गधा खरीदा सर।
ਕਿਆ ਬਾਤ। ਹਾਂਜੀ ਹਾਂਜੀ, ਅੱਛਾ ਜੀ,
गधा खरीदा और मतलब कि मेरे को गांव वाले हंसने लगे, बोला यार फौजी आदमी पेंशन आते हैं तो वहाँ गाड़ियाँ खरीदते हैं, आपने गधा खरीदा।
ਅੱਛਾ ਜੀ, ਹੂੰ,
मैं बोला अभी यार सड़क ही नहीं इधर कुछ नहीं तो गाड़ियाँ तो मैं कैसे खरीद सकता हूँ कि नहीं, गाड़ी का काम ही नहीं है अभी कोई भी, अभी मेरे को गधे का ही काम है।
ਹਾਂ, ਸਹੀ ਗੱਲ ਆ। ਹਾਂ ਹਾਂ ਹਾਂ,
गधा सर इधर ईंट है, मेरे मकान जो नीचे वाली मंजिल है, ये मैंने इधर से ईंट ढोई थी पूरी, इस नाले में फेंक गए थे वो ट्रक वाले।
ਹਾਂਜੀ ਹਾਂਜੀ, ਅੱਛਾ, ਆਹੀ ਜਿਹੜਾ ਇੱਧਰ ਆ।
हाँ सर, ये नाला ना, ये रास्ता नहीं था आगे, मतलब कि जाने के लिए कोई रास्ता नहीं था, मतलब कि ज़्यादा से ज़्यादा दो फुट रास्ता था चौड़ा ना, दो फुट रास्ता था।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ, ਹੂੰ ਹੂੰ, ਠੀਕ ਹੈ।
फिर वो गधे पे ईंटें ढोई पूरी घर तक,
ਤੁਸੀਂ ਤੁਸੀਂ ਲਾਏ ਹੁੰਦੇ ਸੀ, ਬੰਦੇ ਲਾਏ ਹੁੰਦੇ ਸੀਗੇ, ਆਪ ਹੀ ਲੱਗੇ ਰਹਿੰਦੇ ਹੁੰਦੇ?
आपे खुद लगे रहना सर। ले हाँ जी हाँ जी
ਮਿਲਟਰੀ ਵਾਲਿਆਂ ਦੀ ਇੱਕ ਬੜੀ ਖਾਸੀਅਤ ਹੁੰਦੀ ਹੈ ਜੀ, ਆਰਮੀ ਵਾਲਿਆਂ ਦੀ, ਉਹ ਵਿਹਲੇ ਨਹੀਂ ਬਹਿ ਸਕਦੇ ਕਿਉਂਕਿ ਆਦਤ ਇਦਾਂ ਦੀ ਪਾ ਦਿੱਤੀ ਗਈ ਹੁੰਦੀ ਆ, ਠੀਕ ਹੈ ਜੀ, ਮਿਲਟਰੀ ਦੁਆਰਾ ਲੱਗੇ ਹੀ ਰਹਿੰਦੇ ਕੋਈ ਨਾ ਕੋਈ ਕੰਮ ਕਰਨ, ਜੋ ਕਿ ਚੰਗੀ ਗੱਲ ਆ।
<laughs> हाँ जी हाँ जी हाँ जी हाँ जी हाँ जी।
ਤਾਈਓ ਇਸੇ ਕਰਕੇ ਤੁਸੀਂ ਫਿੱਟ ਆ, ਦੇਖ ਲਓ।
तभी सर मतलब कि फिट भी तभी है, मतलब कि कहना संजो मतलब कि आर्मी में ट्रेनिंग ही ऐसी देते हैं कि मतलब कि ईमानदारी से कमाना है और ईमानदारी से खाना है, किसी के साथ बेईमानी नहीं करनी है सर।
ਹਾਂਜੀ ਜੀ ਜੀ ਜੀ। ਅੱਛਾ, ਇੱਕ ਮੈਨੂੰ ਨਾ ਗੱਲ ਦੱਸੋ, ਬਹੁਤ ਜ਼ਰੂਰੀ ਮੈਨੂੰ ਗੱਲ ਯਾਦ ਆਈ।
हाँ जी
ਪੰਜਾਬ ਦੇ ਪਹਾੜੀ ਇਲਾਕੇ 'ਚ ਘੁੰਮਦਾ ਰਹਿੰਦਾ, ਉੱਥੇ ਮੈਨੂੰ ਪਤਾ ਲੱਗਾ ਵੀ ਜਿੱਦਾਂ ਤੁਹਾਡਾ ਆਪਣਾ ਵੀ ਤੁਸੀਂ ਮਾਲਕੀ ਦੇ ਵਿੱਚ ਦਰਖਤ ਲਗਾਏ, ਪੇੜ ਲਗਾਏ ਆ, ਉਹਨਾਂ ਨੂੰ ਕੱਟਣ ਲਈ ਵੀ ਤੁਹਾਨੂੰ ਜੰਗਲਾਤ ਦੀ ਪਰਮਿਸ਼ਨ ਲੈਣੀ ਪੈਂਦੀ ਆ।
हाँ जी ਹਾਂਜੀ। ਹਾਂਜੀ।
ਕੀ ਹਿਮਾਚਲ 'ਚ ਇੱਥੇ ਇਸ ਜਗ੍ਹਾ ਤੇ ਵੀ ਇੱਦਾਂ ਕਰਨਾ ਪੈਂਦਾ ਆ?
ਹਾਂਜੀ।
ਕੀ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਦਰਖਤ ਵੱਢਣ ਦੀ?
ਹਾਂਜੀ, ਪਰਮਿਸ਼ਨ ਲੈਣਾ ਪੈਂਦੀ ਜੀ। ਤਿੰਨ ਜਾਂ ਚਾਰ ਦਰਖਤ ਦੇ ਉੱਪਰ ਆਹ ਕੱਟਣੇ ਹੋਣ ਤੇ ਪਰਮਿਸ਼ਨ ਲੈਣਾ ਪੈਂਦੀ।
ਅੱਛਾ ਜੀ, ਲੈਣੀ ਪੈਂਦੀ, ਠੀਕ।
ਫਿਰ ਖੈਰ ਦਾ ਦਰਖਤ ਆਹ ਕੱਟਣਾ ਹੋਵੇ, ਪਰਮਿਸ਼ਨ ਲੈਣਾ ਪੈਂਦੀ।
ਉਹ ਤਾਂ ਜੀ ਤੁਸੀਂ ਵੇਚ ਨਹੀਂ ਸਕਦੇ ਕਹਿੰਦੇ, ਖੈਰ ਉਹ ਤਾਂ ਪਰਮਿਟ ਦੇ ਥਰੂ ਵਿਕਦਾ ਨਾ।
ਹਾਂਜੀ, ਪਰਮਿਟ ਦੇ ਥਰੂ।
ਹਾਂ ਜੀ,
ਠੇਕੇਦਾਰ ਆ ਕੇ ਜਿਵੇਂ ਦਸ ਸਾਲ ਬਾਅਦ ਖੁੱਲ੍ਹਦਾ ਹੈ, ਦਸ ਸਾਲ ਬਾਅਦ ਗੌਰਮੈਂਟ ਦਿੰਦੀ ਪਰਮਿਸ਼ਨ, ਫਿਰ ਉਹ ਠੇਕੇਦਾਰ ਆਉਣਗੇ, ਉਹ ਫਿਰ ਸਾਡੇ ਨਾਲ ਰੇਟ ਕਰਨਗੇ ਤੇ ਉਹ ਉੱਪਰ ਤੇ ਪਰਮਿਸ਼ਨ ਲੈ ਕੇ ਤੇ ਉਹ ਕੱਟ ਕੇ ਲੈ ਜਾਣਗੇ।
ਹੂੰ ਹੂੰ ਠੀਕ ਆ। ਇਸ ਤਿੰਨ ਸੌ ਕਨਾਲਾਂ ਦੇ ਵਿੱਚ ਤੁਸੀਂ ਕੀ ਕੀ ਲਗਾਉਂਦੇ ਆ?
ਹਾਂਜੀ। ਅਸੀਂ ਕੁਛ ਫਲਦਾਰ ਪੌਦੇ ਲਗਾਏ ਆ ਸਰ,
ਜਿੱਦਾਂ ਕਿ?
ਜਿੱਦਾਂ ਅਮਰੂਦ ਹੈ, ਹੁਣ ਆਹ ਮਤਲਬ ਕਿ ਟਰਾਇਲ ਵਾਸਤੇ ਸੇਬ ਵੀ ਲਗਾਇਆ ਹੈ, ਫਿਰ ਨਾਸ਼ਪਾਤੀ ਹੈ, ਅਮਰੂਦ, ਇਹ ਬਾਕੀ ਸਬਜ਼ੀਆਂ ਲਗਾ ਰਹੇ ਸਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ।
ਇਸ ਜਗ੍ਹਾ ਤੇ, ਚਲੋ ਇਹ ਜਗ੍ਹਾ ਕਿਹੜੀ ਹੈ ਇੱਕ ਵਾਰੀ ਦੁਬਾਰਾ ਇਹ ਵੀ ਦੱਸ ਦਿਓ ਮੈਨੂੰ,
ਹਾਂਜੀ। ਇਹ ਵੈਸੇ ਸਰ ਬਕਲੇੜ ਹੈ ਸਰ, ਗਾਉਂ ਬਕਲੇੜ ਹੈ, ਕਹਿਣਾ ਪੋਸਟ ਆਫਿਸ ਬਿਲਾਸਪੁਰ ਹੈ, ਪੰਚਾਇਤ ਬਿਲਾਸਪੁਰ ਹੈ।
ਕਿਹੜਾ ਪਿੰਡ ਪੈਂਦਾ ਇਹ, ਕਿਹੜਾ ਸ਼ਹਿਰ ਆ ਲਾਗੇ? ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਸਰ ਹਾਂ सिक्सटी टू में खरीदी थी ये।
ਅੱਛਾ ਜੀ, ਇਹ ਜਗ੍ਹਾ ਹੈ ਨਾ, ਠੀਕ ਹੈ।
हाँ जी, हाँ जी। ये देखो सर, ये खैर के पौधे हैं ना, ये जैसे ये खैर है, अभी ये ये बूटा जो है लगभग आठ हज़ार का होगा सर।
ਹਾਂਜੀ ਹਾਂਜੀ ਹਾਂਜੀ।
दो फुट ਦਾ ਇਹਦੀ मतलब कि मोटाई हुई गुलाई में ना, ऐसे नापते हैं फीता
ਅੱਛਾ, ਗੋਲਾਈ ਦੇ ਵਿੱਚ ਦੋ ਫੁੱਟ ਹੋਵੇ ਤਾਂ ਲੈ ਕੇ ਜਾਂਦੇ ਇਹ।
ਤਾਂ लेके जाते उन्होंने।
ਠੀਕ ਹੈ ਜੀ, ਠੀਕ
हाँ जी, दो से कम होगा तब नहीं लेंगे।
ਠੀਕ ਹੈ, ਠੀਕ ਹੈ, ਠੀਕ।
हाँ जी। फिर इसका दो फुट का, जैसे एक फुट का रेट होगा चार हज़ार, तो ये आठ हज़ार का होगा।
ਹਾਂਜੀ, ਠੀਕ ਹੈ, ਠੀਕ ਹੈ, ਸਮਝ ਗਿਆ ਮੈਂ।
हाँ जी, हाँ जी,
ਕਿਆ ਬਾਤ ਆ ਜੀ, ਦੇਖੋ ਬਹੁਤ ਸੁਣਿਆ ਜੀ ਖੈਰ ਦਾ ਕੱਥਾ, ਕੱਥੇ ਲਈ ਮੇਨ ਕਹਿ ਰਿਹਾ ਇਹਨੂੰ ਵੀ ਕੱਥੇ ਲਈ, ਕੱਥੇ 'ਚ ਬਹੁਤ ਯੂਜ਼ ਹੁੰਦਾ, ਮੈਡੀਸਿਨਲ ਵੈਲਿਊ ਬਹੁਤ ਹੈ ਇਸ ਪਲਾਂਟ ਦੀ।
हाँ जी, हाँ जी। ਹਰ ਮਤਲਬ ਦਵਾਈਆਂ 'ਚ ਵੀ ਪਾਉਂਦਾ, ਜਿਵੇਂ ਕੱਪੜਿਆਂ 'ਚ ਕਲਰ ਚੜ੍ਹਨਾ, ਉਸ ਵਿੱਚ ਵੀ ਇਹ ਕੱਥਾ ਪੈਣਾ।
ਹਾਂਜੀ ਜੀ, ਠੀਕ ਹੈ,
ਜਦੋਂ ਸਰ ਆਹ ਪੈਨਸ਼ਨ ਆਏ ਤਾਂ ਮਤਲਬ ਕਿ ਜਿਵੇਂ ਉੱਥੇ ਝਾੜ ਝੂੜਾਂ ਨੇ ਮਤਲਬ ਕਿ ਸਾਫ਼ ਸਫਾਈ ਕਰਨੇ ਵਾਲੀ ਥੀ, ਪੂਰਾ ਜੰਗਲ ਬਣਿਆ ਤਾਂ ਸੈਂਜੋ ਲੋਕ ਹੱਸਦੇ ਥੇ, फौजी आदमी आया यार, पेंशन उसने झाड़ा ने तो घुलना और क्या करना, हमारे को हंसते थे।
ਹਾਂਜੀ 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 ਜੀ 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 ਹਾਂ ਹਾਂ ਹਾਂ
लेकिन जब मतलब कि सर पहली बार मैंने गेहूं बीजी, नहीं पहली मक्की की फसल बीजी, हाँ पहली मक्की बीजी, तो मैंने चालीस बोरी निकाली मक्की की ना।
ਹਾਂਜੀ। ਅੱਛਾ, ਪਹਿਲਾਂ ਮੱਕੀ ਬੀਜੀ। ਹਾਂਜੀ ਹਾਂਜੀ। ਅੱਛਾ ਅੱਛਾ ਜੀ।
तो वो जो हंसते थे वो ही मेरे को बोलते यार हमारे को भी मक्की दो, बोले ना इंदा बंदर खाई जानी है मक्की।
ਹਾਂ ਹਾਂ ਹਾਂ
लेकिन सर मतलब कि हाँ पूरे जितने पहले मैं मेरा इरादा है भी मतलब एक ही खेत बाहना अपने जोगा ही।
ਹਾਂਜੀ ਹਾਂਜੀ
फिर मेरा एक दोस्त था, बोला यार पहरा तो करना पड़ेगा उसको, मतलब कि राखी तो करना पड़ेगी, तो यार पूरी बीज दे, पूरी बीज दे।
ਜੀ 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 ਹਾਂ ਹਾਂਜੀ ਹਾਂਜੀ ਹੂੰ,
मैंने लिया और पूरी बीज दी। बोले कितनी की खा जाएंगे, मैं बोला कोई बात नहीं।
ਸਹੀ ਗੱਲ ਆ।
तो सर चालीस बोरियां निकली और मैंने पूरे गांव को दी मक्की, मतलब कि गांव में पूरे ना मक्की ली मेरे से।
ਨਹੀਂ ਵਧੀਆ। ਮੈਨੂੰ ਵੈਸੇ ਇੱਕ ਗੱਲ ਪਤਾ ਲੱਗੀ ਸੀ ਜੀ ਕਿ ਤੁਸੀਂ ਕਰੋਨਾ ਦੇ ਵਿੱਚ
ਹਾਂਜੀ ਹਾਂਜੀ
ਸਬਜ਼ੀਆਂ ਬਹੁਤ ਵੰਡੀਆਂ ਜੀ ਇੱਥੇ ਕਹਿੰਦੇ।
ਹਾਂਜੀ, ਦਿੱਤੀਆਂ ਸਰ।
ਹਾਂਜੀ, ਕਰੋਨਾ 'ਚ ਲੋਕ ਜਿੱਦਾਂ ਬਹੁਤ ਪਰੇਸ਼ਾਨ ਸੀਗੇ ਤਾਂ ਤੁਹਾਡੇ ਕੋਲ ਸਬਜ਼ੀਆਂ ਲੈਣ ਆਉਂਦੇ ਹੁੰਦੇ ਸੀ ਇੱਥੇ, ਤੇ ਤੁਸੀਂ ਮਤਲਬ ਫ੍ਰੀ ਵਿੱਚ ਸਬਜ਼ੀਆਂ ਦਿੱਤੀਆਂ ਕਿ ਲੋਕਾਂ ਦਾ ਚਲੋ ਭਲਾ ਹੋ ਸਕੇ।
ਹਾਂਜੀ, ਦਿੱਤੀਆਂ। ਹਾਂਜੀ ਹਾਂਜੀ, ਆਉਂਦੇ ਹੈ ਸਰ। ਸਰ मतलब कि करना पड़ता है सर, ਕਈਆਂ ਦੇ बेचाਰਿਆਂ ਦੇ उस टाइम तो मकान के बाहर भी नहीं कई तो निकल रहे थे, और दुकान पे तो कहाँ जाना, दुकान पे भी सब्जी नहीं मिल रही थी।
ਹਾਂਜੀ ਜੀ। ਹੂੰ। ਦੇਖੋ ਜੀ, ਦਿਲ ਵੱਡਾ ਹੋਣਾ ਚਾਹੀਦਾ। ਬਹੁਤ ਇੱਕ ਤੁਹਾਡੀ ਇੱਕ ਸ਼ਲਾਘਾਯੋਗ ਇਹ ਐਫਰਟ ਸੀਗੀ ਉਸ ਟਾਈਮ ਤੇ।
हाँ जी
ਲੋਕ ਬਹੁਤ ਡਰੇ ਹੋਏ ਸੀਗੇ, ਪਰੇਸ਼ਾਨ ਸੀਗੇ, ਤੇ ਤੁਸੀਂ ਜਿਹੜਾ ਇਹ ਸਟੈਪ ਲਿਆ ਸੀ, ਮੈਨੂੰ ਤੁਹਾਡੇ ਬੇਟਾ ਜੀ ਦੱਸਦੇ ਸੀਗੇ ਤੇ ਉਹਨਾਂ ਨੇ ਇਹ ਗੱਲ ਦੱਸੀ ਸੀ ਮੈਨੂੰ, ਗੱਲ ਕਰਦੇ ਵੀ ਇੰਨੇ ਮਤਲਬ ਕਿ ਇਦਾਂ ਦੇ ਦੌਰ ਦੇ ਵਿੱਚ ਅਸੀਂ ਮਤਲਬ ਕਿ ਮੇਰੇ ਫਾਦਰ ਸਾਹਿਬ ਨੇ ਇੰਨਾ ਧਿਆਨ ਰੱਖਿਆ ਲੋਕਾਂ ਦਾ, ਤੇ ਇਹ ਇਹੀ ਕਾਰਨ ਆ ਵੀ ਤੁਹਾਡੀ ਇੱਥੇ ਯੂਨਿਟੀ ਹੈਗੀ ਸਾਰਿਆਂ ਦੀ, ਮੈਂ ਦੇਖਿਆ।
हाँ जी। अच्छा। नहीं सर, बड़े बंदे मतलब कि सहयोग भी करते हैं ऐसे, हम तो क्या कर सकते हैं, लेकिन हमारा तो यही था फ़र्ज, चलो जित, जितना कि हमारे से हुआ हमने कोशिश की।
ਹਾਂਜੀ ਹਾਂਜੀ। ਨਹੀਂ, ਨਾਲੇ ਦੇਖੋ ਜੀ, ਸਿੱਖੀਜ਼ਮ ਜੋ ਹੈ ਨਾ, ਸਿੱਖੀਜ਼ਮ ਦਾ ਮੁੱਢਲਾ ਬੁਨਿਆਦੀ ਰੂਲ ਕਹਿ ਸਕਦੇ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
हाँ जी हाँ जी,
ਠੀਕ ਹੈ ਜੀ।
ਵੰਡ ਛਕੋ ਸਰ। ਹਾਂਜੀ
ਇਹ ਬਹੁਤ ਇੱਕ ਇਸ ਚੀਜ਼ ਤੇ ਤੁਸੀਂ ਬਹੁਤ ਖਰੇ ਉਤਰੇ ਆ, ਮੈਂ ਦੇਖਿਆ ਜ਼ਰੂਰ ਤੇ ਜਾਣਿਆ ਵੀ। ਸਾਨੂੰ ਕਈ ਵਾਰੀ ਅੰਕਲ ਜੀ ਪਤਾ ਨਹੀਂ ਹੁੰਦਾ ਸਾਡੇ ਆਲੇ ਦੁਆਲੇ ਇੰਨੀਆਂ ਵਧੀਆ ਜਗ੍ਹਾ ਵੀ ਆ ਤੇ ਇੰਨੇ ਮਿਹਨਤੀ ਲੋਕ ਵੀ ਹੈਗੇ ਆ, ਤੇ ਇਹ ਦਿਖਾਉਣਾ ਬਹੁਤ ਜ਼ਰੂਰੀ ਹੁੰਦਾ ਆ ਮੇਰੇ ਦਰਸ਼ਕਾਂ ਨੂੰ ਕਿ ਕੋਈ ਰਸਤੇ ਜਿਹੜੇ ਕਿਤੇ ਲੱਗਦਾ ਖਤਮ ਹੋ ਗਏ, ਹੁਣ ਕੁਝ ਨਹੀਂ ਹੈਗਾ, ਉਹ ਤੁਹਾਡੇ ਵਰਗੇ ਇਨਸਾਨ ਹੀ ਉਹ ਰਸਤਿਆਂ ਨੂੰ ਲੱਭਣ ਵਿੱਚ ਜਾਂ ਉਹ ਦੱਸਦੇ ਆ ਵੀ ਨਹੀਂ ਜੀ, ਕਿਤੇ ਵੀ ਕੋਈ ਐਂਡ ਨਹੀਂ ਹੈਗਾ, ਹਰ ਚੀਜ਼ ਦਾ ਹੱਲ ਹੈਗਾ ਆ।
ਹਾਂਜੀ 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 ਹਾਂਜੀ। ਇਹ ਤਰਘਾੜ ਹੁੰਦੀ ਇੱਕ, ये रेलन, रेलन बोलते हैं हम अपनी इसमें ना।
ਕਿਹੜੀ ਜੀ? ਆਹ ਇਹਦੀ ਗੱਲ ਕਰਦੇ ਆ?
नहीं, ये बसुंटी है।
ਇਹ ਬਸੂਟੀ ਆ। ਹਾਂ
हाँ, जिसको मैं वो मैना नहीं बोलते, वो तोता और मैना आपस में बात कर रहे थे, जहाँ बसुंटी बरियां और ਬਣਿਆ ਹੋਏ ਉੱਥੇ ਬੰਦਾ ਕਿੰਨਾ ਮਰੇ।
ਹਾਂਜੀ ਹਾਂਜੀ ਹਾਂਜੀ, ਸੁਣਿਆ ਮੈਂ ਇਹ। ਤੇ ਇਸ ਜਗ੍ਹਾ ਤੋਂ ਕਾਫੀ ਜੜੀ ਬੂਟੀ ਵੀ ਹੁੰਦੀ ਹੋਏਗੀ ਇੱਥੇ, ਜਿੱਦਾਂ ਬਸੂਟੀ ਤੁਸੀਂ ਦੱਸਿਆ, ਕੀ ਉਹ ਕੋਈ ਲੈਣ ਵੀ ਆਉਂਦਾ ਤੁਹਾਡੇ ਕੋਲੋਂ?
ਹਾਂਜੀ, ਹਾਂ ਸਰ, ਹਾਂ ਸਰ। ਨਹੀਂ ਸਰ, ਇਹ ਇਹ ਤਾਂ ਮਤਲਬ ਕਿ ਆਮ ਮਿਲ ਜਾਂਦੀ, ਸਾਰੀ ਜਗ੍ਹਾ ਹੁੰਦੀ ਸਰ।
ਠੀਕ ਆ, ਨਹੀਂ ਬਿਲਕੁਲ।
ਮੇਰਾ ਇੱਕ ਮੇਰਾ ਇੱਕ ਦਿਨ ਬੈਲ ਥਾ ਬਿਮਾਰ ਹੋ ਗਿਆ, ਤੇ ਮੈਂ ਇੱਥੇ ਗਿਆ ਇੱਕ ਬੰਦੇ ਕੋਲ, ਤੇ ਉਹਨੂੰ ਮੈਂ ਬੋਲਿਆ ਯਾਰ ਬੈਲ ਮੇਰਾ ਬਿਲਕੁਲ ਬਿਮਾਰ ਹੋ ਗਿਆ, ਇੱਦਾਂ ਲੇਟ ਗਿਆ ਸਰ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ
ਉਸਨੇ ਉਹ ਬਰਿਆਂ ਬਰਿਆਂ ਹੋਤੀ ਹੈ ਇੱਕ, ਉਸ ਦਾ ਪਾਊਡਰ ਲੈ ਆਇਆ, ਕਹਿੰਦਾ ਉੱਪਰ ਨਾ ਧੂੜ ਨਾਲ ਮਲਿਆ ਉਹਨੇ ਤੇ ਉੱਪਰ ਕੰਬਲ ਉਡਾਤਾ, ਦੋ ਘੰਟੇ 'ਚ ਬੈਲ ਖੜਾ ਹੋ ਗਿਆ ਸਰ।
ਹਾਂਜੀ ਹਾਂਜੀ, ਹੁੰਦੀ ਆ। ਅੱਛਾ ਜੀ। ਅੱਛਾ ਜੀ। ਬੱਲੇ ਬੱਲੇ, ਦੇਖ ਲਓ, ਇਹ ਦੇਖੋ ਜੀ।
ਹਾਂਜੀ, ਮਤਲਬ ਸਾਨੂੰ ਪਤਾ ਨਹੀਂ ਹੈ ਨਾ ਸਰ, ਬੂਟੀਆਂ ਤਾਂ ਬੜੀਆਂ ਨੇ ਇੱਥੇ, ਲੇਕਿਨ ਸਾਨੂੰ ਗਿਆਨ ਨਹੀਂ ਹੈ ਉਹਨਾਂ ਚੀਜ਼ਾਂ ਦੇ ਬਾਰੇ 'ਚ।
ਹਾਂ, ਜਿਹੜੇ ਵੈਦ ਉਹ ਹੈਗੇ ਹਜੇ?
ਹਾਂ ਹੈ ਇੱਥੋਂ ਮਤਲਬ ਕਿ ਨਾ।
ਅੱਛਾ ਜੀ, ਅੱਛਾ।
ਹਾਂਜੀ
ਨਹੀਂ ਚਲੋ, ਸਾਡੀ ਅੰਕਲ ਜੀ ਕੋਸ਼ਿਸ਼ ਹੁੰਦੀ ਇਹ ਕਿ ਜਿੱਦਾਂ ਮੈਂ ਆਪਣੇ ਚੈਨਲ ਤੇ ਬਹੁਤ ਵੀਡੀਓ ਪਾਈਆਂ ਆ ਜੜੀ ਬੂਟੀਆਂ ਬਾਰੇ, ਤੇ ਕਾਫੀ ਮੇਰੇ ਨਾਲ ਇੱਕ ਦੋ ਵੈਦ ਵੀ ਜੁੜੇ ਹੋਏ ਆ, ਤੇ ਕੋਈ ਬਜ਼ੁਰਗ ਵੀ ਆ ਜਿੱਦਾਂ ਤੁਹਾਡੇ ਵਰਗੇ ਕੋਈ ਜਾਂ ਤੁਹਾਡੇ ਤੋਂ ਏਜ ਮਿਲ ਜਾਣ, ਉਹਨਾਂ ਤੋਂ ਜਾਣਕਾਰੀ ਲੈਣੀ।
ਹਾਂਜੀ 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 ਹਾਂਜੀ। ਨਹੀਂ, ਮੈਂ ਤੁਹਾਨੂੰ ਜਨਾ ਮਿਲਾਂ, ਕੱਲ੍ਹ ਮੈਂ ਮਿਲਾਂਗਾ ਤੁਹਾਨੂੰ ਉਹਨਾਂ ਦੇ ਨਾਲ, ਜੇ ਮਿਲ ਗਏ ਉਹ ਘਰ ਤਾਂ ਮੈਂ ਪੱਕਾ ਤੁਹਾਨੂੰ ਉਹਨਾਂ ਦੇ ਕੋਲ ਲੈ ਕੇ ਚੱਲਾਂ।
ਠੀਕ ਹੈ ਜੀ, ਠੀਕ। ਨਹੀਂ ਚਲੋ ਬਹੁਤ ਵਧੀਆ।
ਅੱਛਾ ਸਰ, ਜਿੱਦਾਂ ਸਾਡੀ ਗੱਲ ਚੱਲ ਰਹੀ ਸੀਗੀ ਵੀ ਰੋਜ਼ਗਾਰ ਨੂੰ ਲੈ ਕੇ, ਜਿੱਦਾਂ ਪੰਜਾਬ ਦੇ ਵਿੱਚੋਂ ਜਾਂ ਹੋਰਾਂ ਦੇਸ਼ ਦੇ ਹੋਰਾਂ ਕੋਨਿਆਂ ਵਿੱਚੋਂ ਲੋਕੀ ਬਾਹਰ ਜਾ ਰਹੇ ਆ, ਹੁਣ ਜਹਾਜ਼ ਭਰ ਭਰ ਆ ਰਿਹਾ ਵਾਪਸੀ ਜਿਹੜੇ ਇਲੀਗਲ ਆ, ਇੱਥੇ ਰੋਜ਼ਗਾਰ ਦੀ ਬਾਰੇ ਤੁਸੀਂ ਜਿੱਦਾਂ ਗੱਲ ਕਰ ਰਹੇ ਸੀਗੇ ਵੀ ਤੁਸੀਂ ਇੱਥੋਂ ਫਸਲ ਦੇ ਵਿੱਚੋਂ ਕਿੰਨਾ ਮੁਨਾਫਾ ਖੱਟਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ
ਜਿਹੜਾ ਬੰਦਾ ਚਾਲੀ ਪੰਜਾਹ ਲੱਖ ਲਾ ਕੇ ਜਾ ਰਿਹਾ ਬਾਹਰ ਤੇ ਫੇਰ ਵੀ ਫਸ ਜਾਂਦਾ ਕਿਤੇ ਨਾ ਕਿਤੇ, ਜ਼ਮੀਨਾਂ ਵੇਚ ਰਿਹਾ, ਉਹ ਆਹ ਬੱਕਰੀ ਪਾਲਣ ਦਾ ਧੰਦਾ ਕਰ ਲੈਣ, ਜ਼ਮੀਨ ਲੈ ਲੈਣ।
ਹਾਂਜੀ ਆਪਣੀ ਜ਼ਮੀਨਾਂ ਵੇਚ ਰਹੇ। ਹਾਂਜੀ ਹਾਂ ਬਿਲਕੁਲ ਹਾਂਜੀ ਔਰ ਕਿਆ।
ਕਿਉਂ ਜੀ? ਆਹ ਦੇਖੋ ਤਾਂ ਤੁਸੀਂ ਕਿੱਥੇ ਆ ਕੇ, ਮਤਲਬ ਕਿ ਕਿੱਦਾਂ ਦੀ ਜਗ੍ਹਾ ਤੇ ਕਿੰਨੇ ਚੈਲੰਜਸ ਦੇ ਬਾਵਜੂਦ ਖੇਤੀ ਕਰਦੇ ਇੱਥੇ।
ਮੈਂ ਮੈਂ ਦੇਖੋ ਸਰ, ਮੈਨੂੰ ਕੋਈ ਬੋਲੇ ਵੀ ਜ਼ਮੀਨ ਮੈਨੂੰ ਦੇ ਦਿਓ, ਮਤਲਬ ਕਿ ਇਸ ਜ਼ਮੀਨ ਦੇ ਵਿੱਚ ਮੈਂ ਤਾਂ ਕਿਸੇ ਨੂੰ ਨਹੀਂ ਖਰੀਦ ਕੇ ਦੇ ਆਪਣੀ ਜ਼ਮੀਨ ਨਹੀਂ ਦਿਆਂਗਾ।
ਜੀ ਜੀ
ਮੈਂ तो मेरे डैडी ने दी थी, वो भी मैंने वापस ली।
ਜੀ
उन्होंने दो हज़ार में बेची थी और हमने सोलह हज़ार सोलह लाख में वापस ली वो बंदे से, मतलब कि।
ਜੀ ਹੂੰ ਜੀ ਜੀ
और ਸਰ ਮੈਂ ਮੈਂ ਮੈਨੂੰ ਸੱਠ ਪੈਂਹਠ ਹਜ਼ਾਰ ਰੁਪਇਆ ਪੈਨਸ਼ਨ ਮਿਲ ਰਹੀ, ਮਤਲਬ ਕਿ ਮੈਂ ਤਾਂ ਨਾ ਵੀ ਕੁਛ ਕਰਾਂ ਤਾਂ ਵੀ ਮੇਰਾ ਮਤਲਬ ਕਿ ਗੁਜ਼ਾਰਾ।
ਜੀ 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 ਹਾਂ, ਤਾਂ ਵੀ ਤੁਹਾਡਾ ਗੁਜ਼ਾਰਾ। ਹੂੰ ਜੀ ਜੀ
दोनों बेटे आर्मी में, मतलब कि कोई ये नहीं, एक बहू मतलब कि स्टाफ नर्स लगी हुई है, दूसरी लेक्चरर लगने वाली है।
ਜੀ ਜੀ ਜੀ
तो सर मेरे को कोई इतना ये नहीं, लेकिन मैं सुबह चार बजे उठता हूँ, फिर भी सुबह मेरा रूटीन है चार बजे उठना।
ਜੀ, ਕੀ ਬਾਤ ਹੈ। ਹੂੰ ਮਿਲਟਰੀ ਵਾਲਿਆਂ ਨੇ ਰੂਟੀਨ ਪਾਇਆ, ਆਰਮੀ ਵਾਲਿਆਂ ਨੇ ਤੁਹਾਡਾ।
हाँ जी हाँ जी, मैं चार बजे से लेट नहीं होता हूँ।
ਹਾਂਜੀ ਜੀ।
यदि मैं बारह बजे भी सोऊं तब भी मैं कोशिश करता हूँ चार बजे उठना है।
ਹੂੰ ਆ ਹਿੰਮਤ ਤਾਂ ਕਰਨੀ ਪੈਂਦੀ ਜੀ, ਕੁਝ ਕਰਨਾ ਆਇਆ ਤਾਂ ਵੈਸੇ ਸੰਭਾਲਣਾ।
हाँ जी, कुछ करना है तो मतलब कि हाँ हाँ जी।
ਤੁਸੀਂ ਐਡਾ ਵੱਡਾ ਅੰਪਾਇਰ ਖੜਾ ਕੀਤਾ ਇੱਥੇ ਖੇਤੀਬਾੜੀ ਦਾ।
और मतलब कि आज आप सत्रह से पहले इस जगह को देखते तो आपने बोलना था वो जगह नहीं है ये।
ਹੂੰ ਇਹ ਦੋ ਹਜ਼ਾਰ ਸਤਾਰਾਂ ਤੋਂ ਤੁਸੀਂ ਚੇਂਜ ਕਰਨਾ ਸ਼ੁਰੂ ਕੀਤਾ ਸਾਰਾ ਕੁਝ ਇਹ, ਹੈ ਨਾ?
हाँ, चेंज किया। आप सतारह से पहले जिस बंदे ने देखी होगी ये जगह तो वो बोलेगा कि ये वो जगह नहीं है।
ਹਾਂ ਹਾਂਜੀ ਹਾਂ, ਕਿਆ ਬਾਤਾਂ ਜੀ। ਆਹ ਤੁਹਾਡਾ ਇੱਧਰ ਲੱਗੀ ਆ ਜੀ ਗੋਭੀ, ਹੈ ਨਾ?
हाँ जी, गोभी।
ਵਾਹ ਜੀ ਵਾਹ, ਦੇਖ ਲਓ ਜੀ ਆਰਗੈਨਿਕ ਗੋਭੀ। ਵਾਹ।
ਅਜੇ ਫੁੱਲ ਨਿਕਲੇ ਨਹੀਂ ਨਾ, ਇੱਕ ਤੋੜਦੇ ਫੁੱਲ।
ਨਹੀਂ ਨਹੀਂ, ਹਜੇ ਭਾਜੀ ਛੋਟੀ ਆ, ਹਜੇ ਨਿਕਲਣੇ ਆ ਇਹ।
नहीं, ये निकलने ना अभी, ये लेट है, मतलब कि ना बीजी।
ਹਾਂ,
हाँ, ये सर ये गेहूँ देखा, गेहूँ कितनी मतलब कि है, ये प्याज लगाया हुआ है।
ਵਾਹ, ਇਹ ਇਹ ਜਿਹੜੀ ਗੇਹੂੰ ਆ ਬਿਲਕੁਲ ਆਰਗੈਨਿਕ ਆ ਜੀ, ਹੈਂ?
हाँ जी।
ਵਾਹ। ਤੇ ਇਸ ਜਗ੍ਹਾ ਤੇ ਮੈਂ ਵੈਸੇ ਦੇਖਿਆ ਸਫੈਦਾ ਨਹੀਂ ਹੈਗਾ ਬਿਲਕੁਲ ਵੀ।
ना ना सर, सफेदा नहीं यहाँ लगाते।
ਤੁਸੀਂ ਵੈਸੇ ਕੁਛ ਕੁ ਬਾਹਰ ਨੂੰ ਚਲ ਜਾਓ ਤੁਹਾਡੇ ਏਰੀਏ ਤੋਂ ਇੱਥੋਂ, ਜਿੱਥੇ ਤੁਹਾਡਾ ਪੂਰੀ ਇਹ ਲੈਂਡ ਆ, ਤੁਹਾਡਾ ਫਾਰਮ ਹਾਊਸ ਆ, ਮੈਂ ਦੇਖੇ ਕਿਤੇ ਕਿਤੇ ਸਫੈਦੇ ਲੱਗ ਰਹੇ ਆ, ਰਸਤੇ ਆਉਂਦੇ ਵੀ ਦੇਖੇ ਮੈਂ।
हाँ जी हाँ जी हाँ जी, ਸੜਕਾਂ ਦੇ ਬੰਨੇ ਵੀ ਲੱਗੇ ਨੇ।
ਉਹ ਕਿੰਨੇ ਕੁ ਨੁਕਸਾਨਦੇਹ ਆ ਜੀ ਉਹ ਸਫੈਦਾ?
ਉਹ ਸਫੇਦਾ ਤਾਂ ਸਰ ਕੋਈ ਅੱਛੀ ਲੱਕੜੀ ਵੀ ਹੈ ਹੀ ਨਹੀਂ, ਕਹਿੰਦੇ ਉਂਝ ਵੀ ਜ਼ਮੀਨ ਜੋ ਖੁਸ਼ਕ ਕਰ ਦਿੰਦੀ, ਜਿੱਥੇ ਤੱਕ ਇਹਦਾ ਪੱਤਾ ਪੈਂਦਾ ਉੱਥੇ ਤੱਕ ਮਤਲਬ ਕਿ ਜ਼ਮੀਨ ਖੁਸ਼ਕ ਹੋ ਜਾਂਦੀ, ਉਨੀ ਜ਼ਮੀਨ ਦੀ ਮਤਲਬ ਕਿ ਇਹ ਨਹੀਂ ਰਹਿੰਦੀ।
ਹਾਂਜੀ ਜੀ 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 ਸਰ ਜੀ, ਠੀਕ ਹੈ। ਨਹੀਂ, ਇਹ ਬਿਲਕੁਲ
ਕਹਿੰਦੇ ਉਹ ਤੁਹਾਡੇ ਵੀ ਤੁਹਾਨੂੰ ਵੀ ਪਤਾ ਹੈ ਪੰਜਾਬ 'ਚ ਪੰਜਾਬ 'ਚ ਦੇਖੋ ਪਾਣੀ ਦਾ ਮਤਲਬ ਕਿ ਨੀਚੇ ਜਾ ਰਿਹਾ, ਮਤਲਬ ਕਿ ਲੇਵਲ ਕਿ ਨਹੀਂ, ਤੇ ਬੋਲਦੇ ਸਫੇਦੇ ਦੀ ਵਜ੍ਹਾ ਨਾਲ ਜ਼ਿਆਦਾ, ਕਿਉਂਕਿ ਪਾਣੀ ਬਹੁਤ ਲੈਂਦਾ ਏ।
ਬਹੁਤ ਆ ਜੀ ਸਾਨੂੰ ਤਾਂ। ਹਾਂ ਬਿਲਕੁਲ ਜੀ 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 ਜੀ, ਜਾ ਰਿਹਾ ਬਿਲਕੁਲ। ਬਸ ਬਸ ਇਹ ਜੀ।
ਵੈਸੇ ਮੈਂ ਪੁੱਛਣਾ ਚਾਹੁੰਦਾ, ਇਹ ਗਾਂ ਬਾਰੇ ਦੱਸੋ ਕਿਹੜੀ ਇਹ?
ਇਹ ਤਾਂ ਸਰ ਜਰਸੀ ਹੈ ਸਰ।
ਦੋਨੋਂ ਤਿੰਨੋਂ ਹੀ ਹੈ?
ਹਾਂਜੀ, ਇਹ ਵੈਸੇ ਮਤਲਬ ਕਿ ਨਾ ਪੰਜਾਹ ਪਰਸੈਂਟ ਇਹ ਸਾਹੀਵਾਲ ਹੈ ਮਤਲਬ ਕਿ ਨਾ।
ਅੱਛਾ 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 ਅੱਛਾ, ਇਹ ਵਾਲੀ।
ਹਾਂਜੀ, ਪੰਜਾਹ ਪਰਸੈਂਟ ਹੈ ਸਰ ਮਤਲਬ।
ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ।
ਥੋੜਾ ਲਾਗੇ ਜਾ ਕੇ ਦੇਖਾਂ, ਕੁਝ ਕਹਿੰਦੀ ਤਾਂ ਨਹੀਂ?
ਨਾ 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 ਨਾ, ਡਰਦੇ ਨੇ ਇੱਥੇ ਨਾ ਡੰਗੇ, ਕਿਉਂਕਿ ਬੰਦੇ ਬੁੰਦੇ ਇਹਨਾਂ ਨੂੰ ਘੱਟ ਦਿਖਾਏ।
ਡਰਦੀਆਂ ਡਰਦੀਆਂ ਹੁੰਦੀਆਂ ਹੈ ਨਾ। ਹਾਂ, ਨਹੀਂ ਨਹੀਂ, ਠੀਕ ਹੈ ਠੀਕ ਹੈ, ਚਲੋ ਸਹੀ ਆ ਜੀ।
ਹਾਂਜੀ
ਮੈਂ ਬਹੁਤ ਇਹ ਨਾ ਮੇਰੇ ਮੇਰੇ ਦਰਸ਼ਕ ਮੈਨੂੰ ਬਹੁਤ ਪੁੱਛਦੇ ਆ ਤੇ ਮੈਂ ਵੀ ਆਪਣੇ ਆਸ-ਪਾਸ ਕੋਸ਼ਿਸ਼ ਕੀਤੀ ਸਾਹੀਵਾਲ ਤੇ ਗੀਰ, ਗੀਰ ਕਹਿੰਦੇ ਜੀ, ਗੀਰ ਗਾਈ, ਹਾਂ, ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਆਸ-ਪਾਸ ਕੋਈ ਨਹੀਂ ਰੱਖਦਾ ਹੁਣ ਜੀ।
ਹਾਂਜੀ ਹਾਂਜੀ ਹਾਂ, ਗੀਰ ਸਰ। ਹਾਂਜੀ ਹਾਂਜੀ
ਤੇ ਇੱਕ ਜਗ੍ਹਾ ਹੈ, ਮੈਂ ਉੱਥੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਲੈ ਕੇ ਜਾਵਾਂਗਾ ਦਿਖਾਉਣ ਜਲਦ ਤੋਂ ਜਲਦ, ਤੇ ਜੇ ਜਗ੍ਹਾ ਬਾਰੇ ਵੀ ਦੱਸਾਂਗਾ ਮੈਂ ਜ਼ਰੂਰ।
ਹਾਂਜੀ ਹਾਂਜੀ।
ਤੇ ਚਲੋ
ਇਹ ਸਰ ਮੈਨੂੰ ਵੀ ਦੱਸਿਓ ਮਤਲਬ ਕਿ ਹਾਂ ਵੀ ਮਤਲਬ ਕਿ ਹੁਣ ਇਸ ਤੋਂ ਬਾਅਦ ਗਿਰੀ ਗਾਂ ਰੱਖਣੀਆਂ ਨੇ ਸਰ, ਕਿਉਂਕਿ ਸਾਨੂੰ ਦੇਸੀ ਖਾਦ ਨਹੀਂ ਪੂਰੀ ਹੋ ਰਹੀ, ਇਸ ਵਜ੍ਹਾ ਨਾਲ ਸਾਨੂੰ ਆਪਣੀਆਂ ਗਾਂ ਰੱਖਣਾ ਪੌਣੀਆਂ।
ਜੀ। ਨਹੀਂ ਨਹੀਂ, ਜ਼ਰੂਰ ਜੀ ਜ਼ਰੂਰ। ਮੈਂ ਹਾਂਜੀ ਹਾਂਜੀ ਜੀ ਜੀ ਜੀ, ਸਮਝ ਗਿਆ ਜੀ ਤੁਹਾਡੀ ਗੱਲ।
ਹਾਂਜੀ, क्योंकि गांव में भी आजकल पशु नहीं रख रहे, जहाँ भी जाते हैं हम खाद मिलती नहीं, तो मतलब कि हम बोलते रहे ऐसे कि हम नेचुरली मतलब कि खाद देसी डाल रहे हैं और इनमें मतलब कि ये सब्जी तैयार कर रहे हैं, कहना डाला है हम मतलब कि यूरिया, तो वो अच्छी बात थोड़ी है, इसमें तो बेईमानी हो जाएगी कि नहीं।
ਹਾਂਜੀ, ਨਹੀਂ ਵਧੀਆ। ਹਾਂਜੀ ਹਾਂਜੀ ਜੀ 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 ਹੂੰ ਨਹੀਂ ਨਹੀਂ, ਸਹੀ ਗੱਲ ਸਹੀ ਗੱਲ ਆ। ਤੁਸੀਂ ਵੈਸੇ ਮੱਝਾਂ ਨਹੀਂ ਰੱਖੀਆਂ ਇੱਥੇ ਕੋਈ, ਹੈ ਨਾ? ਗਾਵਾਂ ਹੀ ਆ ਤੁਹਾਡੇ ਕੋਲ ਤਿੰਨ।
हाँ, ਪਹਿਲੇ ਮੱਝਾਂ ਰੱਖਦੇ ਹੈ ਸਰ,
ਫਿਰ ਮੱਝਾਂ ਕਿਉਂ ਨਹੀਂ ਰੱਖਦੇ? ਮੱਝਾਂ ਤਾਂ ਲੋਕੀ ਕਹਿੰਦੇ ਰੱਖਣੀਆਂ ਆਸਾਨ ਹੁੰਦੀਆਂ ਗਾਈਆਂ ਨਾਲੋਂ, ਮੈਂ ਸੁਣਿਆ ਇਦਾਂ ਜੀ।
ਲੇਕਿਨ ਹੁੰਦੀਆਂ ਮੈਂ ਇਹ ਲਾਇਆ ਹਿਸਾਬ ਕਿਤਾਬ, ਜਿੰਨਾ ਸਰ ਗਾਏ ਦਾ ਦੁੱਧ ਅੱਛਾ ਹੈ ਨਾ,
ਹਾਂਜੀ ਹਾਂਜੀ।
ਉਤਨਾ ਭੈਂਸ ਦਾ ਨਹੀਂ ਸਰ।
ਮੈਂ ਨਾ ਇੱਕ ਜਗ੍ਹਾ ਗਿਆ ਪੰਜਾਬ ਦੇ ਵਿੱਚ, ਦੇਰੀਆਂ ਪਿੰਡ ਆ ਦੇਰੀਆਂ, ਉੱਥੇ ਗੁੱਜਰ ਬਰਾਦਰੀ ਦੇ ਲੋਕ ਰਹਿੰਦੇ ਆ।
ਅੱਛਾ ਅੱਛਾ ਅੱਛਾ
ਉਹਨਾਂ ਨੇ ਗਾਵਾਂ ਵੀ ਰੱਖੀਆਂ ਥੋੜ੍ਹੀਆਂ ਜਿਹੀਆਂ, ਮੱਝਾਂ ਵੀ।
ਅੱਛਾ।
ਕਹਿੰਦੇ ਸਾਡੇ ਕੋਲ ਮੱਝ ਦਾ ਦੁੱਧ ਹੀ ਲੈਂਦੇ ਸਾਰੇ ਜਾਣੇ, ਗਾਈ ਦਾ ਦੁੱਧ ਅੱਛਾ ਨਹੀਂ ਸਮਝਦੇ, ਲੈਂਦੇ ਨਹੀਂ ਕੋਈ।
ਹਾਂਜੀ। ਨਹੀਂ, ਅਸੀਂ ਵੀ ਪਹਿਲੇ ਇਹੀ ਸੋਚਦੇ ਸੀ ਵੀ ਮਤਲਬ ਕਿ ਮੱਝ ਦਾ ਦੁੱਧ ਬੜਾ ਅੱਛਾ, ਕਿਉਂਕਿ ਆਹ ਜੋ ਸਾਡੇ ਡੈਡੀ ਮੰਮੀ ਉਹ ਹੀ ਰੱਖਦੇ ਸੀ ਭੈਂਸੀ, ਗਾਏ ਕਦੀ ਨਹੀਂ ਹਾਂ ਸਾਨੂੰ ਦੁੱਧ ਪੀਣ ਦਿੱਤਾ ਉਹਨਾਂ, ਕਹਿੰਦੇ ਭੈਂਸ ਦਾ ਦੁੱਧ ਵਧੀਆ।
ਹਾਂ ਹਾਂਜੀ ਜੀ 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 ਹੂੰ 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 ਹਾਂਜੀ ਹਾਂਜੀ
लेकिन जब हमने गाय पाली ना, तो मैं बोला कि भैंस का तो कुछ भी नहीं है और इतना टेस्टी इसका घी है ना, मज़ा आता है खाने का।
ਜੀ। ਹਾਂ,
मतलब
ਅੱਜ ਅੱਜ ਸਰ ਉਹਨਾਂ ਨੇ ਰੋਟੀ ਖਿਲਾਈ ਹੈ, ਮੈਨੂੰ ਲੱਗਦਾ ਉਹ 'ਚ ਦੇਸੀ ਘੇ ਗਾਂ ਦਾ ਹੀ ਸੀਗਾ, ਹੈ ਨਾ?
ਦੇਸੀ ਘੀ ਆਪਣਾ ਘਰ ਦਾ। ਹਾਂ
ਤੇ ਮੈਂ ਕਿਹਾ ਇੱਕ ਡਿਫਰੈਂਟ ਲੈਵਲ ਦਾ ਟੇਸਟ ਸੀਗਾ ਉਹ, ਦੇਖ ਲਓ।
ਹਾਂਜੀ, ਮਤਲਬ ਕਿ ਇਸ ਦਾ ਅਲੱਗ ਹੀ ਇਹ ਹੈ ਮਤਲਬ ਕਿ।
ਜੀ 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 ਜੀ
ਔਰ ਆਹ ਤਾਂ ਮੱਕੀ ਦੀ ਰੋਟੀ ਜ਼ਿਆਦਾਤਰ ਦੁੱਧ ਨਾਲ ਖਾਂਦੇ ਇੱਥੇ ਸੁਬਾਹ ਨਾ, ਮਤਲਬ ਕਿ ਮੈਂ ਤਾਂ ਇਹਨਾਂ ਨੂੰ ਬੋਲਦਾ ਚਾਹ ਵੀ ਮਤ ਬਣਾ ਕਰੋ, ਦੁੱਧ ਨਾਲ ਰੋਟੀ ਰਾਟੀ ਖਾ ਕੇ ਤੇ ਮਤਲਬ ਕਿ ਸੁਬਾਹ ਦੀ ਰੋਟੀ ਦੁੱਧ ਨਾਲ ਖਾ ਕਰੋ।
ਜੀ ਹਾਂ ਜੀ। ਹੂੰ, ਸੁਬਾਹ ਦੀ ਹੈ ਨਾ।
ਹਾਂਜੀ
ਹਾਂ, ਬਹੁਤ ਵਧੀਆ ਜੀ, ਜੰਨਤ 'ਚ ਆ ਤੁਸੀਂ, ਜੰਨਤ 'ਚ। ਇੱਥੇ ਮੇਰੇ ਜਿਹੜੇ ਦਰਸ਼ਕ ਆ ਉਹ ਦੇਖ ਕੇ ਤਰਸਣਗੇ ਕਿ ਵੀ ਕਾਸ਼ ਅਸੀਂ ਵੀ ਇਸ ਜਗ੍ਹਾ ਤੇ ਰਹਿੰਦੇ ਹੋਈਏ। ਦੇਖੋ ਤਾਂ ਆਸ-ਪਾਸ ਇਲਾਕਾ ਆ। ਤੁਸੀਂ ਇੱਕ ਨਿਸ਼ਾਨੀ ਰੱਖੀ ਮੈਨੂੰ ਲੱਗਦਾ ਪੁਰਾਣੀ ਸਮੇਂ ਦੀ, ਹੈ ਨਾ?
ਹਾਂਜੀ ਹਾਂਜੀ, ਇਹ ਤਰੇਹਠ ਚ ਬਣਾਈ ਹੈ ਸਰ।
ਕਿਆ ਬਾਤ ਆ ਜੀ, ਦੇਖ ਲਓ।
ਹਾਂਜੀ,
ਉੱਦਾਂ ਮੈਨੂੰ ਨਾ ਥੋੜਾ ਥੋੜਾ ਇੱਥੇ ਦੱਸੋ ਕਿ ਕਿਸ ਸਾਈਡ ਨੂੰ ਕੀ ਆ।
ਹਾਂਜੀ, ਇਹ ਸਾਈਡ ਸਰ ਸਕਰੀ ਹੈ।
ਅੱਛਾ ਜੀ।
ਇਹ ਸਕਰੀ ਹੈ।
ਠੀਕ ਹੈ ਜੀ।
ਉਹ ਸਾਹਮਣੇ ਪਾਰ ਆਨੰਦਪੁਰ ਹੈ।
ਅੱਛਾ ਜੀ।
ਹਾਂਜੀ।
ਇਹ ਦੀਦਾ ਕੁਛ ਇੱਥੋਂ ਕਿ ਨਹੀਂ?
ਇੱਥੇ ਹਾਂ, ਪਹਾੜੀਆਂ ਇਸ ਵਕਤ ਨਾ ਸਾਫ਼ ਨਹੀਂ ਨਜ਼ਰ ਆ ਰਿਹਾ ਹੈ।
ਨਹੀਂ ਦੀਦਾ, ਪਹਾੜੀਆਂ ਦੀਦੀਆਂ ਹੈ ਨਾ। ਅੱਛਾ ਜੀ। ਹਾਂਜੀ ਹਾਂਜੀ।
ਅੱਛਾ।
ਠੀਕ ਹੈ ਜੀ।
ਇਹ ਉਹ ਉਹ ਜਿਹੜਾ ਉਹ ਮਾਤਾ ਮੰਦਿਰ ਹੈ।
ਅੱਛਾ ਜੀ।
ਹਾਂਜੀ।
ਆਹ ਉਹ ਦੀਦਾ ਮੰਦਿਰ, ਹਾਂਜੀ।
ਹਾਂਜੀ, ਉਹ ਅੱਗੇ ਬਿਲਾਸਪੁਰ ਹੈ।
ਕਿਹੜਾ ਮੰਦਿਰ ਕਹਿੰਦੇ ਇਹਨੂੰ?
ਇਹਨੂੰ ਮਾਦਾ।
ਮਾਦਾ।
ਹਾਂ।
ਅੱਛਾ, ਹੋਰ ਜੀ?
ਇਹ ਅੱਗੇ ਬਿਲਾਸਪੁਰ ਪੰਚਾਇਤ ਹੈ।
ਅੱਛਾ ਜੀ, ਠੀਕ ਆ।
ਹਾਂਜੀ।
ਠੀਕ ਆ।
ਇਦਾਂ ਆ ਗਿਆ। ਇੱਥੇ ਇੱਕ ਜੰਗਲ 'ਚ ਗੱਦੀਆਂ ਦਾ ਘਰ ਹੈ।
ਅੱਛਾ ਜੀ।
ਇੱਥੇ ਉਹਨਾਂ ਨੇ ਜ਼ਮੀਨ ਖਰੀਦੀ ਹੈ ਤੇ ਇੱਥੇ ਰਹਿੰਦੇ ਗੱਦੀ ਨਾ।
ਅੱਛਾ ਜੀ, ਠੀਕ ਆ।
ਤੇ ਇਹ ਇਹ ਫਿਰ ਇਹ ਪੂਰਾ ਰਿਜ਼ਰਵ ਜੰਗਲ ਆਇਆ।
ਅੱਛਾ, ਇੱਧਰ।
ਹਾਂਜੀ, ਇਹ ਜਾਨੀ ਜਾਨੀ ਜਗ੍ਹਾ ਦਾ ਨਾਂ ਹੈ।
ਅੱਛਾ ਜੀ।
ਹਾਂਜੀ, ਫਿਰ ਇਹ ਇਸ ਇਸ ਸਕਾਈਲੈਂਡ ਤੇ ਨਾ ਪਰਲੀ ਸਾਈਡ ਜਿਹੜਾ ਠੰਬਾ ਹੈ, ਇਹ ਜਿਹੜੀ ਹਾਈਟ ਹੈ ਨਾ, ਹਾਈਟ ਤੇ ਪਰਲੀ ਸਾਈਡ ਜਿਹੜਾ ਇਸ ਪਹਾੜੀ ਦੇ ਪਰਲੇ ਪਾਸੇ ਹੈ ਨਾ, ਠੰਬਾ ਹੈ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ। ਠੰਬਾ?
ਹਾਂਜੀ।
ਉਹ ਕੀ ਹੁੰਦਾ ਜੀ?
ਠੰਬਾ, ਹਾਂ, ਠੰਬਾ ਪਿੰਡ ਨਾ।
ਅੱਛਾ, ਪਿੰਡ ਆ, ਠੀਕ ਹੈ ਜੀ।
ਹਾਂਜੀ।
ਅੱਛਾ ਜੀ।
ਫਿਰ ਇਹ ਹੈ ਉੱਪਰ ਕਪਾੜੀ।
ਕਪਾੜੀ।
ਹਾਂਜੀ, ਇਸ ਤੋਂ ਬਾਅਦ ਇਹ ਆਈ ਹੈ ਤਾਂ ਇਹ ਲਮਚਤਰਾ ਗੋਂ।
ਅੱਛਾ ਜੀ।
ਲਮਚਤਰੇ ਦੇ ਨਾਲ ਹੀ ਕੰਨਾ ਰਤਿਆਲਾ, ਕਨੇ ਕਟ- ਕਟੋਰਾ।
ਅੱਛਾ ਜੀ।
ਕਨੇ ਫਿਰ ਹਟ ਕੇ ਸਕਰੀ ਆ ਗਏ।
ਅੱਛਾ, ਠੀਕ ਹੈ।
ਹਾਂਜੀ।
ਇਹ ਤੁਸੀਂ ਘਾਟੀ ਦੇ ਵਿੱਚ ਵਸੇ ਲੱਗਦੇ ਆ ਬਿਲਕੁਲ, ਕਿਉਂ ਜੀ? ਆਲੇ ਦੁਆਲੇ ਪਹਾੜ ਆ, ਵਿੱਚ ਤੁਹਾਡਾ ਘਰ ਹੀ ਆ ਆਹ।
ਹਾਂਜੀ ਹਾਂਜੀ।
ਹੈ ਨਾ?
ਹਾਂਜੀ।
ਤੇ ਪੰਜਾਬ ਕਿਸ ਸਾਈਡ ਨੂੰ ਹੈ ਜੀ?
ਪੰਜਾਬ ਇਸ ਸਾਈਡ ਨੂੰ ਹੈ ਸਰ।
ਅੱਛਾ, ਇਧਰੋਂ ਪੰਜਾਬ।
ਇਹ ਇਹ ਇਸ ਸਾਈਡ ਪਠਾਨਕੋਟ ਹੈ ਸਰ।
ਠੀਕ ਹੈ ਜੀ।
ਤੁਹਾਡਾ ਦਸੂਹਾ ਮੁਕੇਰੀਆਂ ਇਸ ਸਾਈਡ।
ਠੀਕ ਹੈ ਜੀ, ਠੀਕ ਹੈ।
ਤੇ ਇਹ ਜਲੰਧਰ ਹੈ ਇਦਾਂ।
ਓਕੇ ਜੀ, ਓਕੇ।
ਹਾਂਜੀ, ਇਸ ਸਾਈਡ ਇਸ ਉਂਗਲੀ ਦਾ ਜਲੰਧਰ ਹੈ ਸਰ।
ਠੀਕ ਹੈ ਜੀ। ਠੀਕ ਠੀਕ ਠੀਕ।
ਹਾਂਜੀ।
ਤੇ ਮਾਤਾ ਚਿੰਤਪੁਰਨੀ ਇੱਥੋਂ ਚਾਲੀ ਕਿਲੋਮੀਟਰ ਦੂਰ ਹੈ ਜੀ, ਹੈ ਨਾ?
ਹਾਂਜੀ।
ਠੀਕ ਹੈ।
ਮਾਤਾ ਚਿੰਤਪੁਰਨੀ ਇਸ ਸਾਈਡ ਹੈ ਸਰ।
ਠੀਕ ਹੈ, ਠੀਕ ਹੈ।
ਇੱਦਾਂ ਸਾਹਮਣੇ ਇਹ ਡਾਡਾ ਸੂਬਾ।
ਹਾਂਜੀ।
ਤੇ ਇੱਧਰ ਹੀ ਮਤਲਬ ਕਿ ਇਹ ਹੈ।
ਠੀਕ ਹੈ, ਠੀਕ ਹੈ। ਨਹੀਂ ਚਲੋ, ਬਹੁਤ ਵਧੀਆ ਲੱਗਾ ਜੀ ਇਹ ਜਾਣ ਕੇ। ਸਾਰਾ ਮੈਂ ਕਵਰ ਕਰ ਲਿਆ ਜੀ। ਇਹ ਦੇਖ ਲਓ ਹੁਣ ਤੁਹਾਡਾ ਉੱਪਰੋਂ ਇਲਾਕਾ।
ਹਾਂਜੀ।
ਵਧੀਆ ਲੱਗਾ, ਤੁਹਾਡੀ ਛੱਤ ਦੇ ਉੱਤੇ ਆ ਕੇ ਤਾਂ ਬਸ ਸਾਰਾ ਕਲੀਅਰ ਹੋ ਗਿਆ।
ਹਾਂਜੀ।
ਹਾਂ, ਤਿੰਨ ਸੌ ਕਨਾਲ ਜਗ੍ਹਾ ਤਾਂ ਜੀ ਸਾਰੀ ਯੂਟਿਲਾਈਜ਼ ਕੀਤੀ ਆ ਤੁਸੀਂ, ਹੈ ਨਾ?
ਹਾਂਜੀ।
ਠੀਕ ਹੈ।
ਇਹ ਪੂਰੇ ਇਸ ਚ ਖੈਰ ਦੇ ਦਰਖਤ ਹੋਣੇ ਲੱਗਣ ਵਾਲੇ। ਇਸ में ਮੇਰੇ ਖਿਆਲ ਕੋਈ ਸੌ ਡੇਢ ਸੌ ਪੌਦਾ ਹੋਗਾ ਜੋ ਅਭੀ ਕੱਟਣੇ ਵਾਲਾ ਹੈ।
ਅੱਛਾ ਜੀ। ਠੀਕ ਹੈ, ਠੀਕ ਆ। ਆਹ ਹੈਗਾ, ਹਾਂਜੀ ਹਾਂ।
ਹਾਂਜੀ ਹਾਂਜੀ।
ਨਹੀਂ ਚਲੋ, ਬਹੁਤ ਵਧੀਆ। ਚਲੋ ਠੀਕ ਆ ਅੰਕਲ ਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ ਇਲਾਕਾ ਤੁਹਾਡਾ, ਨਜ਼ਾਰੇਦਾਰ, ਤੇ ਮਜ਼ਾ ਆ ਗਿਆ ਦੇਖ ਕੇ। ਤੇ ਆਓ ਦੇਖੋ ਤਾਂ ਆ ਜਿਹੜੀ ਮੈਂ ਗੱਲ ਦੱਸਣੀ ਵੀ ਚਾਹੁੰਦਾ ਸੀਗਾ। ਸਤਿ ਸ਼੍ਰੀ ਅਕਾਲ ਆਂਟੀ ਜੀ, ਕਿਆ ਬਾਤਾਂ, ਬਹੁਤ ਕੰਮ ਕਰਦੇ ਆਂਟੀ, ਬਹੁਤ ਵਧੀਆ ਆ ਲੱਗਦਾ ਮੈਨੂੰ, ਕਿਉਂਕਿ ਸਵੇਰ ਦੇ ਲੱਗੇ ਆ ਉੱਠ ਕੇ, ਮੈਂ ਦੇਖਿਆ ਸਵੇਰ ਦੇ।
ਇਹ ਲਗਭਗ ਸਵਾ ਕੇ ਚਾਰ ਵਜੇ ਉੱਠਦੇ ਇਹ।
ਹੋਰ ਜੀ ਹੋਰ, ਲੱਗੇ ਪੱਠੇ ਕੁਤਰੇ, ਉਹ ਗੋਹਾ ਚੱਕਿਆ ਸਾਰਾ ਆਪ ਹੀ।
ਹਾਂਜੀ ਹਾਂਜੀ।
ਹੈਂ, ਆਹ ਲੱਗੇ ਆਪ ਹੀ ਜੋ ਸਮਾਨ ਕੰਮ ਕਰਨ। ਮੈਂ ਹਿੰਮਤੀ ਆ ਜੀ। ਦੇਖੋ, ਹਿਮਾਚਲ ਦੀਆਂ ਜਿਹੜੀਆਂ ਲੇਡੀਜ਼ ਆ ਨਾ, ਉਹ ਬਹੁਤ ਹਿੰਮਤੀ ਆ, ਮੈਂ ਦੇਖਿਆ ਬਹੁਤ ਜ਼ਿਆਦਾ।
ਹਿੰਮਤ ਨਹੀਂ ਨਾ ਕਰੋਗੇ ਤਬ ਨਹੀਂ ਬਿਲ- ਹੁਣ ਅਸੀਂ ਮਤਲਬ ਕਿ ਅਸੀਂ ਵੀ ਅੱਠ ਵਜੇ ਉੱਠ ਸਕਦੇ ਆ।
ਜੀ ਜੀ ਜੀ। ਹਾਂਜੀ ਹਾਂਜੀ।
ਲੇਕਿਨ ਅੱਠ ਵਜੇ ਉੱਠਣ ਤੇ ਅਸੀਂ ਉਨਾ ਕੰਮ ਥੋੜੇ ਕਰ ਸਕਦੇ। ਹੁਣ ਅਸੀਂ ਫ੍ਰੀ ਹੋ ਗਏ ਆ, ਅੱਧਾ ਕੰਮ ਅਸੀਂ ਕਰਤਾ ਮਤਲਬ ਕਿ।
ਹਾਂ ਹਾਂ ਹਾਂ।
ਤੇ ਜਿਹੜਾ ਬੰਦਾ ਅੱਠ ਵਜੇ ਉੱਠੇਗਾ, ਉਹ ਸਾਡੇ ਨਾਲ ਥੋੜਾ ਲੱਗ ਸਕਦਾ ਕਿ ਨਹੀਂ? ਜਿਹੜਾ ਬੰਦਾ ਇੱਕ ਚਾਰ ਵਜੇ ਉੱਠਿਆ ਹੈ।
ਉਸ ਦੇ ਨਾਲ ਥੋੜਾ ਉਹ ਮੁਕਾਬਲਾ ਕਰ ਸਕਦਾ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਤੇ ਅਸੀਂ ਤਾਂ ਇਹੀ ਕਹਿੰਦੇ ਆ, ਸਵੇਲਾ ਸੋਈ ਜਾਓ ਤੇ ਸਵੇਲਾ ਉੱਠ ਜਾਓ।
ਹਾਂਜੀ, ਇਸ ਤੁਹਾਡੀ ਵੀਡੀਓ ਨੇ ਬਹੁਤ ਦੂਰ ਦੂਰ ਤੱਕ ਪਹੁੰਚਣਾ, ਖਾਸ ਕਰਕੇ ਜਿਹੜੇ ਜੂਝ ਰਹੇ ਆ ਨਾ ਲੋਕ ਆਪਣੀ ਖੇਤੀ ਨੂੰ ਲੈ ਕੇ ਪੰਜਾਬ ਦੇ ਵਿੱਚ, ਉਹਨਾਂ ਨੂੰ ਥੋੜਾ ਪਤਾ ਚੱਲੇਗਾ।
ਹਾਂਜੀ,
ਦੂਜੀ ਚੀਜ਼,
ਅਸੀਂ ਤਾਂ ਇਹ ਉਹਨਾਂ ਨੂੰ ਮੇਰੀ ਇਹੀ ਸਲਾਹ ਹੈ ਵੀ ਜ਼ਮੀਨ ਨਹੀਂ ਆਪਣੀ ਵੇਚਣੀ, ਭਾਵੇਂ ਕੁਛ ਵੀ ਹੋ ਜਾਏ, ਕਿੰਨੀ ਵੀ ਮੁਸੀਬਤ ਆ ਜਾਏ, ਲੇਕਿਨ ਆਪਣਾ ਜ਼ਮੀਨ ਨਹੀਂ ਵੇਚਣੀ।
ਅੱਛਾ ਜੀ,
ਇਹ ਬਜ਼ੁਰਗਾਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਤਿਆਰ ਕੀਤੀ ਹੈ, ਤੇ ਅਸੀਂ ਇਹਨੂੰ ਮਤਲਬ ਕਿ ਮਿੱਟੀ ਦੇ ਭਾਅ, ਮਤਲਬ ਕਿ ਜਿਹੜੇ ਬੰਦੇ ਸੋਚ ਰਹੇ ਅਸੀਂ ਫੋਰਨ ਜਾਣਾ ਤੇ ਅਸੀਂ ਬਹੁਤ ਨਾ ਜਾਂਦਾ ਉੱਥੇ ਕਮਾਉਣਾ, ਜੇ ਉੱਥੇ ਤੁਸੀਂ ਆਰ ਸੀ ਸੀ ਕਹਿੰਦਾ ਇਹ ਭਰਨੀਆਂ ਤੇ ਟੱਟੀਆਂ ਸਾਫ਼ ਕਰਨੀਆਂ, ਤੇ ਇੱਥੇ ਕਮਾਓ ਤਾਂ।
ਬਹੁਤ ਵੱਡੀ ਗੱਲ ਕਹੀ ਜੀ। ਹੂੰ ਹੂੰ ਬਹੁਤ ਇੱਕ ਵਧੀਆ ਸੁਨੇਹਾ ਜੀ ਇਹ।
ਹਾਂਜੀ, ਇੱਥੇ ਕਮਾਓ, ਇੱਥੇ ਆਜ਼ਾਦ ਨੰਬਰ ਦੋ ਸੰਜੇ ਉੱਪਰ ਕਿਸੇ ਨੇ ਕਮਾਂਡ ਨਹੀਂ ਕਰਨੀ, ਕੁਛ ਨਹੀਂ, ਆਜ਼ਾਦ ਹੋ ਕੇ ਅਸੀਂ ਕਮਾਉਣਾ।
ਹਾਂਜੀ। ਹੂੰ
ਤੇ ਜਿੰਨਾ ਅਸੀਂ ਕਮਾਓਗੇ ਆਪਣੀ ਮਰਜ਼ੀ ਨਾਲ ਕਮਾਉਣਾ ਤੇ ਆਪਣੀ ਮਰਜ਼ੀ ਨਾਲ ਖਾਣਾ, ਐਨ ਸਾਫ ਸੁਥਰਾ ਖਾਓ ਤੇ ਸਾਫ ਸੁਥਰਾ ਕਮਾਓ, ਮਤਲਬ ਕਿ ਕਿਸੇ ਦੇ ਨਾਲ ਬੇਈਮਾਨੀ ਮਤ ਕਰੋ।
ਹੂੰ
ਸਾਡੀ ਤਾਂ ਇਹ ਹੈ, ਨਾ ਠੱਗੀ ਕਰੋ, ਮਤਲਬ ਕਿ ਇਮਾਨਦਾਰੀ ਦੀ ਮਤਲਬ ਕਿ ਕਮਾਉਣਾ ਹੈ, ਕਿਸੇ ਦੇ ਨਾਲ ਛਲ ਕਪਟ ਨਹੀਂ ਕਰਨਾ।
ਹੂੰ ਜੀ ਜੀ ਜੀ, ਬਿਲਕੁਲ ਜੀ, ਬਿਲਕੁਲ। ਜੀ ਜੀ ਜੀ, ਨਹੀਂ, ਬਹੁਤ ਇੱਕ ਵਧੀਆ ਮੈਸੇਜ ਆ ਤੁਹਾਡਾ, ਤੇ ਆਪਾਂ ਵੀ ਚਾਹੁੰਦੇ ਆ ਕਿ ਪੰਜਾਬ ਮੁੜ ਕੇ ਉਦਾਂ ਦਾ ਪੰਜਾਬ ਹੋਵੇ ਜਿੱਦਾਂ ਦਾ ਪਹਿਲਾਂ ਸੀਗਾ, ਚੰਗਾ ਖਾਣਾ ਪੀਣਾ ਹੋਵੇ ਪੰਜਾਬ ਦੇ ਵਿੱਚ, ਜਿਹੜੀਆਂ ਪੈਸਟੀਸਾਈਡ ਪੈਂਦੇ ਆ ਉਹਨਾਂ ਤੋਂ ਮਤਲਬ ਲੋਕਾਂ ਨੂੰ ਛੁਟਕਾਰਾ ਮਿਲੇ ਕਿਸੇ ਤਰੀਕੇ ਨਾਲ, ਉਹ ਇੰਨੀ ਸੋਝੀ ਆਵੇ ਕਿ ਵੀ ਜਿਹੜੀ ਪੈਸਟੀਸਾਈਡ ਹੈ ਉਹ ਨਾ ਪਾਓ, ਨੈਚੁਰਲ ਖੇਤੀ ਕਰੋ।
ਹਾਂਜੀ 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 ਹਾਂਜੀ। ਅਸੀਂ ਤਾਂ ਇਹ ਬੋਲਦੇ ਵੀ ਮਤਲਬ ਇੱਦਾਂ ਮਤ ਸੋਚੋ ਵੀ ਮਤਲਬ ਕਿ ਯਾਰ ਉਸਨੇ ਉਸਦੇ ਖੇਤ 'ਚ ਮਤਲਬ ਕਿ ਦਸ ਕੁਇੰਟਲ ਨਿਕਲੇ ਤੇ ਮੈਂ ਪੰਦਰਾਂ ਕੁਇੰਟਲ ਕੱਢਾਂ, ਨਹੀਂ, ਕੋਈ ਜ਼ਰੂਰਤ ਨਹੀਂ।
ਹਾਂਜੀ। ਹੂੰ ਹਾਂਜੀ ਹਾਂਜੀ, ਬਸ ਬਸ
ਜੇ ਉਹਦੇ ਖੇਤ 'ਚ ਦਸ ਕੁਇੰਟਲ ਨਿਕਲੇ, ਸਾਡੇ 'ਚ ਦੋ ਕੁਇੰਟਲ ਹੀ ਸਾਨੂੰ ਮਨਜ਼ੂਰ ਹੈ।
ਜੀ, ਬਸ ਬਸ ਬਸ।
ਲੇਕਿਨ ਮਤਲਬ ਕਿ ਅੱਛੀ ਹੋਏ ਸਿਹਤ ਵਾਸਤੇ ਅੱਛੀ ਦੇਸੀ ਮੈਲ ਯੂਜ਼ ਕਰੋ, ਘੱਟ ਤੇ ਘੱਟ ਹੀ ਮਤਲਬ ਕਿ ਇਹ ਖਾਦਾਂ ਯੂਜ਼ ਯੂਜ਼ ਕਰੋ, ਜਿਹੜਾ ਯੂਰੀਆ ਤੁਸੀਂ ਤੇ ਦੂਜੀਆਂ ਖਾਦਾਂ ਯੂਜ਼ ਕਰ ਰਹੇ।
ਜੀ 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 ਜੀ, ਬਿਲਕੁਲ।
ਆਹ ਮਤਲਬ ਕਿ ਤੁਸੀਂ ਜੇ ਤੁਹਾਨੂੰ ਦੇ- ਦੇਸੀ ਖਾਦ ਨਹੀਂ ਪੂਰੀ ਹੋ ਰਹੀ, ਤੁਸੀਂ ਡੰਗਰ ਰੱਖ ਲਓ ਦੋ ਦੋ ਫਾਲਤੂ ਦੇ, ਕਿ ਨਹੀਂ?
ਹੂੰ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਕਿਹਾ।
ਹਾਂਜੀ, ਹੁਣ ਅਸੀਂ ਸਾਡੀ ਦੇਸੀ ਖਾਦ ਨਹੀਂ ਪੂਰੀ ਹੋ ਰਹੀ ਤੇ ਅਸੀਂ ਇਹੀ ਸੋਚ ਰਹੇ ਵੀ ਮਤਲਬ ਕਿ ਅਸੀਂ ਗਾਵਾਂ ਦੋ ਜਾਂ ਚਾਰ ਹੋਰ ਰੱਖ ਲੈਣੀ, ਲੇਕਿਨ ਅਸੀਂ ਮਤਲਬ ਕਿ ਯੂਰੀਆ ਜਾਂ ਇਹ ਨਹੀਂ, ਨਾ ਮਾਤਰ ਵਾਸਤੇ ਕਿੱਥੇ ਜ਼ਰੂਰਤ ਪੈਂਦੀ ਹੈ, ਉਹ ਤਾਂ ਆਹ ਪਾਉਂਦੇ ਵੀ ਹੈ।
ਹੂੰ ਹੂੰ ਜੀ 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 ਜੀ, ਚਲੋ ਨਹੀਂ ਠੀਕ ਆ, ਉਹ ਤਾਂ ਕੋਈ ਨਹੀਂ, ਜ਼ਰੂਰਤ ਪੈ ਜਾਂਦੀ ਕਦੀ।
ਹਾਂਜੀ ਹਾਂਜੀ, ਤੇ ਉਹ ਸਾਨੂੰ ਕਿਸੇ ਤੇ ਮਤਲਬ ਕਿ ਕੋਈ ਸਰਟੀਫਿਕੇਟ ਲੈਣ ਦੀ ਤਾਂ ਕੋਈ ਜ਼ਰੂਰਤ ਨਹੀਂ ਹੈ ਵੀ ਮਤਲਬ ਕਿ ਜੀ ਅਸੀਂ ਮਤਲਬ ਕਿ ਬਿਲਕੁਲ ਨਹੀਂ ਮਤਲਬ ਕਿ ਇਹ ਕਰਦੇ ਕਹਿੰਦੇ ਸਾਨੂੰ ਅਸੀਂ ਬੜੀ ਫਸਲ ਇਹ ਕਰ ਰਹੇ ਹਾਂ, ਸਾਨੂੰ ਜ਼ਿਆਦਾ ਫਸਲ ਦੀ ਜ਼ਰੂਰਤ ਨਹੀਂ, ਲੇਕਿਨ ਜਿਤਨੀ ਅਸੀਂ ਮਤਲਬ ਕਿ ਸਿਹਤ ਵਾਸਤੇ ਬਿਲਕੁਲ ਫਿੱਟ ਹੋਣਾ ਚਾਹੀਦਾ।
ਹਾਂਜੀ। ਹੂੰ ਜੀ ਜੀ ਜੀ, ਹਾਂ ਜੀ, ਹੂੰ ਜੀ ਜੀ, ਨਹੀਂ ਚਲੋ ਇਹ ਬਹੁਤ ਵਧੀਆ ਤੁਸੀਂ ਗੱਲ ਦੱਸੀ।
ਹਾਂਜੀ
ਤੇ ਚਲੋ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਜ਼ਰੂਰ ਦਿਓ, ਨੈਚੁਰਲ ਖੇਤੀ ਕੀਤੀ ਜਾ ਸਕਦੀ ਆ, ਵੱਧ ਤੋਂ ਵੱਧ ਕਰੋ ਇਸ ਨੂੰ ਤੇ ਇਸ ਚੀਜ਼ ਨੂੰ ਬੜਾਵਾ ਦਿਓ। ਠੀਕ ਆ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਲੱਗਾ ਜੀ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਮੇਰੇ ਸਾਰੇ ਦਰਸ਼ਕਾਂ ਦਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨੈਕਸਟ ਵਲੌਗ ਵਿੱਚ ਮਿਲਾਂਗੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।